ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਮੈਂ ਇਹ ਥੈਲਾ ਰੱਖਿਆ ਹੋਇਆ ਆਪਣੇ ਕੋਲੇ, ਇਹਦੇ ਵਿੱਚ ਇੱਕ ਬਾਬਾ ਵੱਡਾ ਸਾਰਾ, ਕਾਫੀ ਵੱਡਾ ਸਾਰਾ ਥੈਲਾ ਹੈ। ਇਹਦੇ ਵਿੱਚ ਮੈਂ ਜਿੰਨੇ ਵੀ ਬਚੇ ਹੋਏ ਪੀਸ ਸੀ ਸਾਰੇ ਵਿੱਚ ਮੈਂ ਐਡ ਕਰ ਲਿਆ ਤੇ ਇਹ ਉਹ ਪੀਸ ਹੈ ਜੋ ਤੁਸੀਂ ਪਹਿਲਾਂ ਵਾਲੀ ਵੀਡੀਓ ਵਿੱਚ ਨਹੀਂ ਦੇਖੇ। ਕਿਉਂ ਨਹੀਂ ਦੇਖੇ? ਕਿਉਂਕਿ ਜਦੋਂ ਮੈਂ ਪਿਛਲੀਆਂ ਵੀਡੀਓਜ਼ ਦੋ ਪਾਈਆਂ ਉਹਨਾਂ ਦਾ ਸਟਾਕ ਕਲੀਅਰ ਹੋ ਗਿਆ ਸੀਗਾ ਤੇ ਕਸਟਮਰ ਨੂੰ ਸੇਮ ਉਦਾਂ ਦੇ ਹੀ ਆਰਟੀਕਲ ਚਾਹੀਦੇ ਸੀ। ਬਹੁਤ ਸਾਰੇ ਕਸਟਮਰ ਨੇ ਡਿਮਾਂਡ ਕੀਤੀ ਕਿ ਸਾਨੂੰ ਸੇਮ ਟੂ ਸੇਮ ਉਹੀ ਆਰਟੀਕਲ ਚਾਹੀਦੇ ਹੈ ਤੇ ਫਿਰ ਉਹਨਾਂ ਵਿੱਚ ਕੁਝ ਕਲਰ ਤੇ ਡਿਜ਼ਾਈਨ ਚੇਂਜ ਹੋ ਗਏ ਸੀ ਜਿਹੜੇ ਮੈਂ ਫਿਰ ਤੋਂ ਮੰਗਾਏ। ਉਹਨਾਂ ਦੇ ਵਿੱਚੋਂ ਜਿੰਨੇ ਕੁ ਪੀਸ ਬਚੇ ਆ ਮੈਂ ਤੁਹਾਨੂੰ ਉਹ ਦਿਖਾਉਂਗੀ ਤੇ ਜਿੰਨੇ ਮੇਰੇ ਪੁਰਾਣੇ ਸਟਾਕ ਦੇ ਵਿੱਚੋਂ ਚੀਜ਼ ਸੌਰੀ ਸੂਟਸ ਪਏ ਸੀਗੇ ਤੁਹਾਨੂੰ ਦਿਖਾਉਣ ਵਾਲੇ ਬਚ ਗਏ ਸੀ, ਉਹ ਅੱਜ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਿਖਾਉਂਗੀ। ਅੱਜ ਮੈਂ ਤੁਹਾਨੂੰ ਇੱਕ ਬਹੁਤ ਸੋਹਣਾ ਆਰਟੀਕਲ ਦਿਖਾਉਂਗੀ ਪਾਰਟੀ ਵੇਅਰ, ਉਹ ਆਪਾਂ ਅੱਗੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬਚੇ ਹੋਏ ਸਟਾਕ ਤੇ ਨਿਗਾਹ ਮਾਰਦੇ ਹਾਂ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਕਲਰ ਹੈ ਜਿਹੜਾ ਆਪਾਂ ਬੇਬੀ ਪਿੰਕ ਦੇਖਦੇ ਹਾਂ ਹੈਂਡ ਵਰਕ ਦੇ ਵਿੱਚ। ਅੱਛਾ ਜੀ, ਇਹ ਆ ਜਾਂਦਾ ਸਾਰਾ ਫੈਂਡੀ ਸਿਲਕ, ਫੈਂਡੀ ਸਿਲਕ ਦੇ ਉੱਪਰ ਕੰਮ ਹੋਇਆ ਵਾ, ਬਹੁਤ ਹੀ ਜ਼ਿਆਦਾ ਪਿਆਰਾ ਆਰਟੀਕਲ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿਆਂ ਜੀ, ਜਿੰਨਾ ਮੈਂ ਮਤਲਬ ਇਹਨਾਂ ਸੂਟਾਂ ਨੂੰ ਵੀ ਮੈਂ ਡਿਸਕਾਊਂਟ ਹੀ ਕਰਕੇ ਦੇਵਾਂਗੀ। ਇਹ ਨਹੀਂ ਕਿ ਇਹ ਹੁਣ ਮੈਂ ਨਵਾਂ ਆਰਟੀਕਲ ਲੈ ਕੇ ਆਈ ਹਾਂ ਤੇ ਮੈਂ ਤੁਹਾਨੂੰ ਫਿਰ ਉਸੇ ਰੇਟ ਤੇ ਦੇਵਾਂਗੀ ਜੋ ਰੇਟ ਤੇ ਵਿਕਦਾ ਸੀਗਾ। ਮੈਂ ਸੋਚਿਆ ਕਿ ਚਲੋ ਤੁਹਾਨੂੰ ਡਿਸਕਾਊਂਟ ਹੀ ਦੇ ਦਿੰਨੇ ਆ, ਪਰ ਓਨਾ ਨਹੀਂ ਹੋ ਪਾਏਗਾ ਜਿੰਨਾ ਮੇਰੇ ਕੋਲੇ ਪਹਿਲਾਂ ਪਿਆ ਸੀਗਾ, ਉਸ ਤੋਂ ਥੋੜ੍ਹਾ ਜਿਹਾ ਫਰਕ ਰਹੇਗਾ। ਇਹ ਸੂਟ ਤੁਹਾਨੂੰ ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਮਿਲੇਗਾ ਤੇ ਇਹ ਫੈਂਡੀ ਸਿਲਕ ਹੈ, ਕਿਉਂਕਿ ਇਹਦਾ ਫੈਬਰਿਕ ਜੂਟ ਬਰਬਰੀ ਨਹੀਂ ਹੈ ਜਾਂ ਉਹ ਵਾਲਾ ਫੈਬਰਿਕ ਨਹੀਂ ਹੈ ਜੋ ਤੁਸੀਂ ਪਹਿਲਾਂ ਸਾਢੇ ਨੌ ਸੌ ਦੇ ਵਿੱਚ ਕਿਹਾ ਨੌ ਸੌ ਦੇ ਵਿੱਚ ਲੈ ਚੁੱਕੇ ਹੋ ਆਫਟਰ ਡਿਸਕਾਊਂਟ। ਤੇ ਇਹ ਤੁਹਾਨੂੰ ਇਹ ਸਾਢੇ ਚੌਦਾਂ ਪੰਦਰਾਂ ਸੌ ਰੁਪਏ ਦਾ ਸੂਟ ਹੈ ਜਿਹੜਾ ਤੁਹਾਨੂੰ ਆਫਟਰ ਡਿਸਕਾਊਂਟ ਗਿਆਰਾਂ ਸੌ ਰੁਪਏ ਦੇ ਵਿੱਚ ਮਿਲੇਗਾ। ਤੇ ਇਸ ਦੇ ਉੱਪਰ ਹੁਣ ਆਪਾਂ ਹੈਂਡ ਵਰਕ ਦੇਖਦੇ ਹਾਂ ਕਿਸ ਤਰ੍ਹਾਂ ਕੀਤਾ ਹੋਇਆ। ਕਲਰ ਇਸ ਦੇ ਵਿੱਚ ਬਸ ਲਿਮਟਿਡ ਹੀ ਹੈ, ਡਿਜ਼ਾਈਨ ਦੋ ਸੌਰੀ ਕਲਰ ਦੋ ਨੇ, ਡਿਜ਼ਾਈਨ ਆਪਣੇ ਕੋਲ ਲਿਮਟਿਡ ਜੇ ਰਹਿ ਗਏ। ਇਹ ਦੇਖੋ ਜੀ, ਇਹ ਸਾਰੀ ਸ਼ਰਟ ਦੇ ਉੱਪਰ ਹੈਂਡ ਵਰਕ ਹੈ। ਗਿਆਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਦੇ ਨਾਲ ਹੈਂਡ ਵਰਕ ਮਿਲ ਰਿਹਾ, ਤਾਂ ਇਹ ਕੋਈ ਬਹੁਤ ਜ਼ਿਆਦਾ ਮਹਿੰਗਾ ਜਾਂ ਉਹ ਕਹਿ ਦਿੰਦੇ ਨਾ ਆਪਾਂ ਕਿ ਲੁੱਟ ਵਾਲਾ ਸੌਦਾ ਨਹੀਂ ਹੈ। ਇਹ ਗਿਆਰਾਂ ਸੌ ਰੁਪਏ ਦੇ ਵਿੱਚ ਹੈਂਡ ਵਰਕ ਨਹੀਂ ਹੁੰਦਾ, ਗਿਆਰਾਂ ਸੌ ਇਸ ਦਾ ਇਕੱਲਾ ਪਲੇਨ ਕੱਪੜਾ ਹੀ ਆਉਂਦਾ ਅੱਛਾ ਫੈਂਡੀ ਸਿਲਕ ਦਾ। ਇਹ ਦੇਖੋ, ਇਸ ਦੇ ਪਿੱਛੇ ਵੀ ਮੈਂ ਤੁਹਾਨੂੰ ਰਾਜ਼ ਦੱਸੂੰਗੀ ਕਿ ਇਹ ਇੰਨੇ ਹੈਂਡ ਵਰਕ ਦੇ ਸਸਤੇ ਸੂਟ ਕਿਵੇਂ ਆਏ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਨਾ ਕਿ ਅਸੀਂ ਗਰਮੀਆਂ ਦੇ ਵਿੱਚ ਸੂਟ ਰੈਡੀ ਕਰਵਾ ਰਹੇ ਹਾਂ ਤੇ ਅਸੀਂ ਸਰਦੀਆਂ ਤੱਕ ਸੂਟ ਰੈਡੀ ਕਰਵਾ ਲੈਂਦੇ ਹਾਂ। ਕਾਫੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਇਹ ਸੂਟ ਜਦੋਂ ਕਾਰੀਗਰ ਫ੍ਰੀ ਹੁੰਦੇ ਸੀ ਤੇ ਉਦੋਂ ਆਰਡਰ ਦਿੱਤੇ ਸੀ, ਇੱਕ ਡਿਜ਼ਾਈਨ ਦੇ ਪੱਚੀ ਤੀਹ ਪੀਸ ਨਿਕਲ ਜਾਂਦੇ ਸੀ। ਮਤਲਬ ਅਗਰ ਦਸ ਡਿਜ਼ਾਈਨ ਪਵਾ ਲਏ ਤਾਂ ਤੁਸੀਂ ਦੇਖੋ ਢਾਈ ਸੌ ਤਿੰਨ ਸੌ ਸੂਟ ਨਿਕਲ ਗਿਆ। ਸੋ ਜਦੋਂ ਤਿੰਨ ਸੌ ਚਾਰ ਸੌ ਸੂਟਾਂ ਦਾ ਆਰਡਰ ਹੋ ਜਾਂਦਾ ਨਾ ਤੇ ਫਿਰ ਉਹ ਆਪਾਂ ਨੂੰ ਜਿਹੜੀ ਹੈ ਰਿਆਇਤ ਕਰ ਦਿੰਦੇ ਆ, ਸੂਟ ਥੋੜ੍ਹੇ ਸਸਤੇ ਬਣਾ ਕੇ ਦੇ ਦਿੰਦੇ ਆ। ਇਹ ਦੇਖੋ, ਇਹ ਤੁਸੀਂ ਦੇਖ ਲਿਆ ਹੈਂਡ ਵਰਕ। ਇਹ ਹੈ ਜੀ ਇਹਦੀਆਂ ਬਾਹਾਂ ਦਾ ਡਿਜ਼ਾਈਨ, ਆ ਬਾਹਾਂ ਤੇ ਆਏਗਾ। ਬੇਬੀ ਪਿੰਕ ਇਸ ਦਾ ਕਲਰ ਹੈ ਤੇ ਆਹ ਤੁਸੀਂ ਦੇਖ ਲਿਆ। ਇਸ ਦੇ ਵਿੱਚ ਹੁਣ ਆ ਜਾਂਦਾ ਇੱਕ ਦੂਸਰਾ ਆਰਟੀਕਲ ਵਾਈਨ ਕਲਰ ਦਾ। ਇਹ ਵੀ ਬਹੁਤ ਜ਼ਿਆਦਾ ਪਿਆਰਾ ਆਰਟੀਕਲ ਹੈ। ਇਹ ਦੇਖੋ ਜੀ, ਬਹੁਤ ਹੀ ਪਿਆਰਾ ਫੈਬਰਿਕ ਰਹੇਗਾ, ਕੋਈ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਕੀਤਾ ਹੋਇਆ। ਇਹ ਦੇਖੋ ਜੀ, ਇਸ ਦੇ ਵੀ ਨੀਚੇ ਆ ਘੇਰਾ ਹੈ, ਸਾਰੇ ਦੇ ਵਿੱਚ ਇਹ ਦੇਖੋ ਕੰਮ ਹੋਇਆ ਵਾ ਤੇ ਇਹ ਇਸ ਦੀਆਂ ਸਲੀਵਸ ਨੇ। ਸਲੀਵਸ ਦਾ ਡਿਜ਼ਾਈਨ ਹੈ ਜਿਹੜਾ, ਉਹ ਵੀ ਨੇੜੇ ਤੋਂ ਦੇਖ ਲਓ। ਇਹ ਤੁਹਾਨੂੰ ਵਾਈਨ ਮਿਲੇਗਾ ਉਸੇ ਡਿਜ਼ਾਈਨ ਦੇ ਵਿੱਚ ਦੂਸਰਾ ਕਲਰ, ਇੱਕ ਬੇਬੀ ਪਿੰਕ ਤੇ ਇਹ ਵਾਈਨ ਹੋ ਗਿਆ। ਮੇਬੀ ਇਹ ਤੁਹਾਨੂੰ ਦੋ ਦੋ ਤਿੰਨ ਹੀ ਆਰਟੀਕਲ ਮਿਲ ਪਾਉਣਗੇ। ਜੇ ਕੋਈ ਹੈਂਡ ਵਰਕ ਦਾ ਹੋਰ ਇਸ ਥੈਲੇ ਚੋਂ ਨੀਚੇ ਨਿਕਲਿਆ ਤੇ ਆਪਾਂ ਫਿਰ ਦੇਖ ਲਾਂਗੇ। ਹੁਣ ਆਪਾਂ ਦੇਖ ਲੈਨੇ ਆ ਪਸ਼ਮੀਨੇ ਦਾ ਸੂਟ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਇਹ ਰਾਮਟੈਕਸ ਦਾ ਪਸ਼ਮੀਨਾ ਜੀ, ਇਹਦੇ ਉੱਪਰ ਸਟੈਂਪ ਲੱਗੀ ਹੋਈ ਹੈ। ਇਹ ਥੋੜੇ ਜਿਹੇ ਪੀਸ ਰਹਿ ਗਏ ਆ, ਥੋੜੇ ਜਿਹੇ ਬਚ ਗਏ ਆ, ਬਸ ਦਸ ਬਾਰਾਂ ਪੀਸ ਸੂਟ ਬਚ ਗਏ ਆ। ਇਹ ਤੁਹਾਨੂੰ ਮੈਂ ਨੇੜੇ ਤੋਂ ਫਿਰ ਦਿਖਾ ਦਿਆਂ। ਇਹ ਦੇਖੋ, ਇਹ ਰਾਮਟੈਕਸ ਹੈ ਤੇ ਇਹ ਸੂਟ ਸਾਢੇ ਸੱਤ ਸੌ ਰੁਪਏ ਦੇ ਵਿੱਚ ਮੈਂ ਤੁਹਾਨੂੰ ਆਫਟਰ ਡਿਸਕਾਊਂਟ ਦੇ ਰਹੀ ਸੀ ਸੱਤ ਸੌ ਪੰਜਾਹ ਦੇ ਵਿੱਚ। ਮਤਲਬ ਇਹ ਸੂਟ ਸੀਗਾ ਮਹਿੰਗਾ ਜੀ, ਹਜ਼ਾਰ ਗਿਆਰਾਂ ਸੌ ਦੀ ਰੇਟ ਦਾ। ਇਹ ਰਾਮਟੈਕਸ ਦਾ ਪਸ਼ਮੀਨਾ ਹੈ, ਪਿਓਰ ਪਸ਼ਮੀਨਾ, ਜਿਹਨੂੰ ਆਪਾਂ ਵਧੀਆ ਵਾਲਾ ਕੁਆਲਿਟੀ ਵਾਈਜ਼ ਪਸ਼ਮੀਨਾ ਕਹਿਣੀ ਆ। ਤੇ ਇਹ ਤੁਹਾਨੂੰ ਡਿਸਕਾਊਂਟ ਤੇ ਸਾਢੇ ਸੱਤ ਸੌ ਦਾ ਪੂਰਾ ਸੂਟ ਮਿਲ ਜਾਣਾ। ਢਾਈ ਢਾਈ ਮੀਟਰ ਦੀ ਕੱਟ ਹੋਣ ਕਰਕੇ ਇਹ ਤੁਹਾਨੂੰ ਸਾਢੇ ਸੱਤ ਸੌ ਦਾ ਮਿਲ ਜਾਣਾ। ਹੁਣ ਆਪਾਂ ਇੱਕ ਕੁੱਲੂ ਦਾ ਆਰਟੀਕਲ ਦੇਖਾਂਗੇ, ਉਹਦੇ ਵਿੱਚ ਯੈਲੋ ਬਚਿਆ ਹੋਇਆ। ਕੁੱਲੂ ਦਾ ਨਿਊ ਆਰਟੀਕਲ ਆ ਚੁੱਕੀ ਹੈ ਜੀ। ਜੇ ਮੈਂ ਤੁਹਾਨੂੰ ਪਹਿਲਾਂ ਵਾਲੀ ਕੁਆਲਿਟੀ ਦੀ ਸੇਮ ਗੱਲ ਕਰਾਂ ਜੋ ਮੈਂ ਤੁਹਾਨੂੰ ਡਿਸਕਾਊਂਟ ਦੇ ਚੁੱਕੀ ਹਾਂ, ਮੈਨੂੰ ਚੈੱਕ ਕਰਨਾ ਪਏਗਾ ਸੇਮ ਕੁਆਲਿਟੀ ਹੈ ਜਾਂ ਨਹੀਂ। ਕਿਸੇ ਨੂੰ ਕੁੱਲੂ ਦੇ ਸੂਟ ਚਾਹੀਦੇ ਹੋਏ, ਕਲਰ ਮਿਲ ਜਾਣਗੇ, ਬਟ ਲਿਮਟਿਡ ਜੇ ਕਲਰ ਹੋਣਗੇ ਜਾਂ ਨਿਊ ਕਲਰ ਚਾਰਟ ਆ ਗਈ ਹੈ, ਉਹ ਮੈਨੂੰ ਚੈੱਕ ਕਰਨਾ ਪਏਗਾ। ਪਰ ਇਹ ਆਪਾਂ ਪੁਰਾਣਾ ਜਿਹੜਾ ਪੀਸ ਬਚਿਆ ਹੋਇਆ, ਇਹ ਯੈਲੋ ਦੇ ਵਿੱਚ ਵੀ ਤੁਹਾਨੂੰ ਕਿਸੇ ਨੂੰ ਬ੍ਰੌਡ ਬਾਰਡਰ ਦੇ ਵਿੱਚ ਕੁੱਲੂ ਦਾ ਸੂਟ ਚਾਹੀਦਾ ਹੋਇਆ ਯੈਲੋ ਮਸਟਰਡ 'ਚ ਤਾਂ ਮਿਲ ਜੇਗਾ। ਤੁਸੀਂ ਗਾਜ਼ਰੀ ਦੇ ਵਿੱਚ ਤਾਂ ਪਹਿਲਾਂ ਬ੍ਰੌਡ ਦੇਖਿਆ ਸੀ ਬਾਰਡਰ ਘੇਰਾ। ਇਹ ਦੇਖੋ ਜੀ, ਇਹ ਸ਼ਰਟ ਦਾ ਘੇਰਾ ਹੈ, ਇਹ ਸਾਰੀ ਸ਼ਰਟ ਦਾ ਕੰਮ ਹੈ ਇਸ ਦੇ ਵਿੱਚ। ਇਹ ਬੈਕ ਸਾਈਡ ਹੈ ਬਾਰਡਰ, ਕਮੀਜ਼ ਦੀ ਬੈਕ ਸਾਈਡ ਵੀ ਬਹੁਤ ਜ਼ਿਆਦਾ ਚੌੜਾ ਰਹੇਗਾ ਤੇ ਇਸ ਦੇ ਵਿੱਚ ਇਹ ਸਲੀਵਸ ਦਾ, ਐਕਚੁਅਲੀ ਸਲੀਵਸ ਦਾ ਵੀ ਨਾਲ ਹੀ ਇਸ ਤੇ ਐਡ ਹੈ। ਇਹ ਦੇਖੋ, ਸਲੀਵਸ ਦਾ ਵੀ ਇਹ ਰਿਹਾ ਜੀ, ਇਹ ਰਿਹਾ, ਇਹ ਰਿਹਾ ਜੀ ਬਾਹਾਂ ਦਾ। ਇਹ ਤੁਹਾਨੂੰ ਬਾਹਾਂ ਦਾ ਸਮਝ ਆਈ ਗਿਆ ਹੋਣਾ, ਤੁਸੀਂ ਪਹਿਲਾਂ ਵੀ ਦੇਖਿਆ ਨਾ। ਤੇ ਇਹ ਇਸ ਦਾ ਸ਼ਾਲ ਹੈ, ਸ਼ਾਲ ਦਾ ਵੀ ਜਿਹੜਾ ਬਾਰਡਰ ਹੈ ਬਹੁਤ ਜ਼ਿਆਦਾ ਚੌੜੇ ਬਾਰਡਰ ਦਾ ਡਿਜ਼ਾਈਨ ਹੈ। ਇਹ ਦੇਖੋ, ਇੱਕ ਇਹ ਕਲਰ ਮਿਲ ਜਾਏਗਾ ਤੁਹਾਨੂੰ, ਇਹ ਬਚਿਆ ਹੋਇਆ ਜੀ। ਇਹ ਹੈ ਜੀ ਕੁੱਲੂ ਪਸ਼ਮੀਨੇ ਦੇ ਸੂਟ, ਤੇ ਇਹਦੇ ਵਿੱਚ ਇੱਕ ਸਿਲਕ ਪਸ਼ਮੀਨੇ ਦਾ ਸੂਟ ਦੇਖਦੇ ਹਾਂ। ਅੱਛਾ, ਕੁੱਲੂ ਪਸ਼ਮੀਨੇ ਦੇ ਸੂਟ ਦੀ ਮੈਂ ਤੁਹਾਨੂੰ ਨਾਲ ਦੀ ਨਾਲ ਰੇਟ ਦੱਸ ਦਿਆਂ, ਸਾਢੇ ਨੌ ਸੌ ਰੁਪਏ ਆਫਟਰ ਡਿਸਕਾਊਂਟ ਹੈ, ਨੌ ਸੌ ਪੰਜਾਹ ਰੁਪਏ ਇਹ ਸੂਟ ਜੋ ਕੁੱਲੂ ਪਸ਼ਮੀਨੇ ਦਾ ਤੁਸੀਂ ਦੇਖਿਆ, ਇਹ ਤੁਹਾਨੂੰ ਨੌ ਸੌ ਪੰਜਾਹ ਦਾ। ਤੇ ਜੋ ਪਹਿਲਾਂ ਵਾਈਨ ਤੇ ਤੁਸੀਂ ਬੇਬੀ ਪਿੰਕ ਦੇਖਿਆ, ਉਹ ਤੁਹਾਨੂੰ ਗਿਆਰਾਂ ਸੌ ਦਾ ਸੂਟ ਮਿਲੇਗਾ। ਹੁਣ ਆਪਾਂ ਦੇਖਦੇ ਹਾਂ ਸਿਲਕ ਪਸ਼ਮੀਨਾ, ਜੋ ਇਸ ਤੋਂ ਪਹਿਲਾਂ ਅਠਾਰਾਂ ਸੌ ਪੰਜਾਹ ਦਾ ਸੇਲ ਹੋਇਆ, ਇਹ ਵਾਲਾ ਤੁਹਾਨੂੰ ਸਿਲਕ ਪਸ਼ਮੀਨਾ ਚੌਦਾਂ ਸੌ ਪੰਜਾਹ ਦੇ ਵਿੱਚ ਮਿਲ ਜਾਏਗਾ। ਇਹ ਰਿਵਰਸੇਬਲ ਪਸ਼ਮੀਨਾ, ਦੋਨੋਂ ਸਾਈਡਾਂ ਇਹਨਾਂ ਦੀਆਂ ਇਸ ਤਰ੍ਹਾਂ ਕਰਕੇ ਰਿਵਰਸੇਬਲ ਹੈ। ਇਹ ਇਸ ਤਰ੍ਹਾਂ ਦੇਖੋ ਤੁਸੀਂ, ਆਈਸ ਬਲੂ ਕਲਰ ਹੈ ਇਸ ਦਾ, ਇਹ ਇਸ ਦਾ ਪੈਟਰਨ ਹੈ। ਕਿਸੇ ਨੂੰ ਵੀ ਪਸੰਦ ਹੋਇਆ ਤੁਹਾਨੂੰ ਆਫਟਰ ਡਿਸਕਾਊਂਟ ਸਾਢੇ ਚੌਦਾਂ ਸੌ ਰੁਪਏ ਦੇ ਵਿੱਚ ਮਿਲ ਜਾਣਾ। ਇਸ ਤਰ੍ਹਾਂ ਕਰਕੇ ਇਸ ਦੇ ਦੋ ਸ਼ੇਡਸ ਆ ਦੇਖੋ, ਦੋ ਪੈਂਦੀਆਂ ਹੁੰਦੇ ਆ, ਆਹ ਅੰਦਰਲਾ ਸਾਈਡ ਹੈ, ਇਹ ਬਾਹਰਲੀ ਹੈ, ਇੱਕ ਸਾਈਡ ਇਸ ਦੀ ਪੁੱਠੀ, ਇੱਕ ਸਿੱਧੀ ਹੈ, ਰਿਵਰਸੇਬਲ ਹੈ ਇਹ। ਇਹ ਦੇਖੋ ਜੀ, ਇਹ ਪੀਸ ਬਚਿਆ ਹੋਇਆ, ਬਹੁਤ ਜ਼ਿਆਦਾ ਵਧੀਆ ਕਲਾਸੀ ਪਾਰਟੀ ਵੇਅਰ ਸੂਟ ਹੈ। ਤੇ ਹੁਣ ਤੁਹਾਨੂੰ ਦੁਪੱਟਿਆਂ ਦੀ ਜੇ ਮੈਂ ਦਿਖਾ ਦਿਆਂ ਵੈਰਾਈਟੀ, ਫਿਰ ਆਪਾਂ ਅੱਛੇ ਵਾਲੇ ਸੂਟ ਦੇਖਾਂਗੇ। ਇਹ ਦੁਪੱਟੇ ਹੈ ਜੀ, ਇਹ ਦੇਖੋ, ਇਹ ਤੁਸੀਂ ਸਾਢੇ ਤਿੰਨ ਸੌ ਵਿੱਚ ਦੁਪੱਟਾ ਬਾਏ ਕਰ ਸਕਦੇ ਹੋ। ਇਹ ਹੈਂਡ ਵਰਕ ਵਾਲੇ ਸੂਟਾਂ ਦੇ ਨਾਲ ਡਾਈ ਕਰਾਉਣ ਲਈ ਔਰਗੈਂਜ਼ਾ ਦਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ। ਪਲੇਨ ਵੀ ਮਿਲ ਜੇਗਾ, ਪਲੇਨ ਤਿੰਨ ਸੌ ਚ ਮਿਲ ਜੇਗਾ, ਤੇ ਤੁਹਾਨੂੰ ਇਹ ਗੋਲਡਨ ਪੱਟੀਆਂ ਵਾਲਾ ਸਾਢੇ ਤਿੰਨ ਸੌ ਚ ਮਿਲ ਜੇਗਾ। ਇਸ ਨੂੰ ਤੁਸੀਂ ਵਰਕ ਕਰਾ ਕੇ ਇਹ ਜੋ ਗੋਲਡਨ ਸ਼ਾਈਨ ਨੇ ਇਸ ਦੀ, ਇਹ ਵਰਕ ਦੇ ਨਾਲ ਮੈਚ ਕਰੇਗੀ। ਦੇਖੋ, ਦੁਪੱਟੇ ਵੀ ਜੇ ਤੁਸੀਂ ਲੈਣੇ ਚਾਹੋ ਤਾਂ ਇਹ ਤੁਸੀਂ ਲੈ ਸਕਦੇ ਹੋ। ਤਿੰਨ ਸੌ ਪੰਜਾਹ ਦਾ ਦੁਪੱਟਾ ਹੈ ਜੀ, ਜੋ ਡਾਈ ਅੱਗੇ ਕਰਵਾਣੀ ਹੋਈ ਤੁਸੀਂ ਤਾਂ ਉਹ ਅਲੱਗ ਤੋਂ ਪੈਣਗੇ। ਅੱਛਾ ਜੀ, ਹੁਣ ਆਪਾਂ ਦੇਖਦੇ ਹਾਂ ਦੋ ਤਿੰਨ ਪੀਸ, ਤਿੰਨ ਰੰਗ ਇੱਕ ਐਸੇ ਆਰਟੀਕਲ ਦੇ ਵਿੱਚ ਦੇਖਦੇ ਹਾਂ, ਫਿਰ ਆਪਾਂ ਉਹ ਚੀਜ਼ ਦੇਖਦੇ ਹਾਂ ਜੋ ਸਾਈਡ ਤੇ ਰੱਖ ਦਿੱਤੀ। ਸਭ ਤੋਂ ਪਹਿਲਾਂ ਇਹ ਮੈਂ ਤੁਹਾਨੂੰ ਪੈਂਫਲੇਟ ਦਿਖਾਣੀ ਹੈ। ਇਹ ਨਾ ਵਿਸਕੋਸ ਦਾ ਪਸ਼ਮੀਨਾ ਆਇਆ ਜੀ, ਬਹੁਤ ਜ਼ਿਆਦਾ ਪਿਆਰਾ ਆਰਟੀਕਲ ਹੈ, ਬਹੁਤ ਸੋਹਣਾ ਆਰਟੀਕਲ ਹੈ। ਇਸ ਦੇ ਵਿੱਚ ਮੈਂ ਤੁਹਾਨੂੰ ਦੋ ਰੰਗ ਦਿਖਾਉਂਗੀ, ਤੀਸਰਾ ਰੰਗ ਬੁੱਕ ਹੈ, ਸੋ ਮੈਂ ਤੁਹਾਨੂੰ ਨਹੀਂ ਦਿਖਾਉਂਗੀ, ਤੇ ਸ਼ਾਇਦ ਸੇਮ ਰਿਪੀਟ ਵੀ ਨਹੀਂ ਹੋਣਾ, ਕਿਉਂਕਿ ਇਹਨਾਂ ਦਾ ਰਿਪੀਟ ਹੋਇਆ ਤਾਂ ਬੇਸ ਚੇਂਜ ਹੋ ਜਾਣਾ ਇਹਨਾਂ ਦਾ। ਇਹ ਦੇਖੋ, ਇਹਦੇ ਵਿੱਚ ਪੀਕੌਕ ਸ਼ੇਡ ਤੇ ਮਸਟਰਡ ਤੇ ਬੇਸ ਜਿਹਦਾ ਕੰਬੀਨੇਸ਼ਨ ਹੈ, ਮੈਂ ਤੁਹਾਨੂੰ ਉਹ ਦਿਖਾ ਦਿੰਨੀ ਆ ਸੂਟ ਕਿਸ ਤਰ੍ਹਾਂ ਦੀ ਇਹਨਾਂ ਦੀ ਲੁੱਕ ਹੈ। ਇਹ ਦੇਖੋ, ਇਹ ਪਾਰਟੀ ਵੇਅਰ ਸੂਟ ਹੈ। ਇਹਨਾਂ ਨੂੰ ਖੋਲਣ ਤੋਂ ਬਾਅਦ ਇਹਨਾਂ ਦੇ ਆਪਾਂ ਰੇਟ ਦੀ ਗੱਲ ਕਰਾਂਗੇ। ਪਹਿਲਾਂ ਤੁਸੀਂ ਕੁਆਲਿਟੀ ਔਰ ਸੂਟ ਦੀ ਲੁੱਕ ਦੇਖੋ, ਫਿਰ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰਦੇ ਹਾਂ।
ਇਹ ਦੇਖੋ ਜੀ, ਬੜਾ ਹੀ ਪਿਆਰਾ ਕਲਰ ਹੈ, ਬੜਾ ਹੀ ਪਿਆਰਾ ਸੋਹਣਾ ਸੂਟ ਹੈ। ਪਿਓਰ ਵਿਸਕੋਸ ਔਰਗੈਂਜ਼ਾ ਦਾ ਸੂਟ ਹੈ, ਡਿਜੀਟਲ ਪ੍ਰਿੰਟ ਦਾ, ਉੱਪਰ ਵਰਕ ਹੋਇਆ ਵਾ। ਇਹ ਦੇਖੋ, ਇਹ ਪਾਰਟੀ ਵੇਅਰ ਸੂਟ ਹੈ। ਇਹ ਇਸ ਦੀਆਂ ਸਲੀਵਸ ਨੇ, ਇਧਰਲੀ ਸਾਈਡ ਇਸ ਦੀਆਂ ਬਾਹਾਂ ਨੇ। ਹੁਣ ਇਸ ਦੀ ਬੈਕ ਸਾਈਡ ਦੇਖੋ, ਬੈਕ ਸਾਈਡ ਤੇ ਵੀ ਇਸ ਦੇ ਸੇਮ ਪ੍ਰਿੰਟ ਰਹੇਗਾ ਇਸੇ ਤਰ੍ਹਾਂ, ਨਾਲ ਇਸ ਦੀਆਂ ਬਾਹਾਂ ਨੇ। ਇਹ ਇਸ ਦਾ ਬੈਕ ਸਾਈਡ ਦਾ ਪ੍ਰਿੰਟ ਹੈ, ਤੁਸੀਂ ਦੇਖ ਲਿਆ। ਹੁਣ ਤੁਸੀਂ ਇਧਰੋਂ ਦੇਖ ਲਓ ਇੱਕ ਵਾਰ। ਬਹੁਤ ਹੀ ਜ਼ਿਆਦਾ ਕਲਾਸੀ ਸੂਟ ਹੈ ਜੀ। ਇਹ ਸਿਰਫ ਦੋ ਪੀਸ ਬਚ ਗਏ ਹੈ। ਇਹ ਮੇਰੇ ਕੋਲੇ ਦਸ ਪੀਸ ਆਏ ਸੀ, ਦਸਾਂ ਦੇ ਵਿੱਚੋਂ ਅੱਠ ਪੀਸ ਆਫਲਾਈਨ ਚਲੇ ਗਏ ਤੇ ਇਹ ਮੈਂ ਤੁਹਾਨੂੰ ਸਿਰਫ ਦਿਖਾਉਣ ਲਈ ਹੀ ਦੋ ਪੀਸ ਬਚਾ ਕੇ ਰੱਖੇ ਆ ਕਿ ਮੈਂ ਤੁਹਾਡੇ ਨਾਲ ਇਸ ਚੀਜ਼ਾਂ ਸ਼ੇਅਰ ਕਰ ਸਕਾਂ। ਕਈ ਵਾਰ ਕਸਟਮਰ ਡਿਮਾਂਡ ਕਰਦੇ ਆ ਤੇ ਅਸੀਂ ਫਿਰ ਇਹਨਾਂ ਚੀਜ਼ਾਂ ਨੂੰ ਵੀ ਲਿਆ ਕੇ ਸ਼ਾਮਲ ਕਰ ਸਕਦੇ ਹਾਂ, ਜੇ ਤੁਹਾਨੂੰ ਪਸੰਦ ਆਉਂਦੀ ਹੈ, ਤੁਹਾਨੂੰ ਵੈਰਾਈਟੀ ਅੱਛੀ ਲੱਗਦੀ ਹੈ। ਨੇੜੇ ਤੋਂ ਦੇਖੋ ਜੀ, ਫਰੰਟ ਇਸ ਦਾ ਇਸ ਤਰ੍ਹਾਂ ਕਰਕੇ ਵਰਕ ਹੋਇਆ ਵਾ ਸਾਰੇ ਤੇ, ਤੇ ਇਸ ਦੇ ਨਾਲ ਪਿਓਰ ਮਸਲੀਨ ਦੀ ਸਿਲਕ ਹੈ, ਇਸ ਦੇ ਨਾਲ ਸਿਲਕ ਦੀ ਬਾਟਮ ਹੈ। ਇਹ ਦੇਖੋ, ਇਹ ਇਸ ਦੇ ਨਾਲ ਬਾਟਮ ਹੈ ਜੀ। ਹੁਣ ਇਸ ਦਾ ਦੁਪੱਟਾ ਦੇਖਦੇ ਹਾਂ ਆਪਾਂ। ਬੜਾ ਹੀ ਪਿਆਰਾ ਦੁਪੱਟਾ ਹੈ ਇਸ ਦਾ। ਇਹ ਸੂਟ ਨਾ ਇੰਨੇ ਜ਼ਿਆਦਾ ਪਸੰਦ ਆਏ ਕਸਟਮਰਾਂ ਨੇ, ਆਫਲਾਈਨ ਮੇਰੇ ਤੋਂ ਬਹੁਤ ਜ਼ਿਆਦਾ ਬੁੱਕ ਕੀਤੇ ਹੈ ਤੇ ਸਿਸਟਰ ਦੇ ਕੋਲ ਤਾਂ ਇਹ ਜਾਣ ਦਾ ਮੌਕਾ ਹੀ ਨਹੀਂ ਮਿਲਿਆ, ਮੇਰੇ ਹੱਥੀਂ ਹੀ ਕਾਫੀ ਸੇਲ ਹੋ ਗਈ। ਦੇਖੋ ਜੀ, ਪਿਓਰ ਸਿਲਕ ਦਾ ਇਸ ਦੇ ਨਾਲ ਦੁਪੱਟਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਆਰਟੀਕਲ ਹੈ। ਇਹ ਦੇਖੋ, ਹੁਣ ਇਸ ਤੇ ਆਪਾਂ ਰੇਟ ਦੀ ਗੱਲ ਕਰਾਂਗੇ। ਪਹਿਲਾਂ ਤੁਸੀਂ ਇੱਕ ਵਾਰੀ ਅੱਛੀ ਤਰ੍ਹਾਂ ਦੇਖ ਲਓ, ਨਿਗਾਹ ਦੌੜਾ ਲਓ ਕਿ ਕਿਸ ਤਰ੍ਹਾਂ ਦਾ ਆਰਟੀਕਲ ਹੈ। ਜੋ ਪੈਟਰਨ ਸ਼ਰਟ ਦੇ ਉੱਪਰ ਹੈ, ਸੇਮ ਟੂ ਸੇਮ ਉਹੀ ਦੁਪੱਟੇ ਦੇ ਉੱਪਰ ਹੈ। ਪਿਓਰ ਮਸਲੀਨ ਦਾ, ਸੌਰੀ, ਸਿਲਕ ਦਾ ਦੁਪੱਟਾ ਹੈ ਤੇ ਇਹ ਪਿਓਰ ਵਿਸਕੋਸ ਦੀ ਸ਼ਰਟ ਹੈ, ਇਸ ਦੇ ਨਾਲ ਸਿਲਕ ਦੀ ਪਿਓਰ ਦੀ ਬਾਟਮ ਹੈ। ਇਹਨਾਂ ਦੀ ਜਿਹੜੀ ਰੇਟ ਹੈ, ਆਫਲਾਈਨ ਸੇਲ ਹੋਏ ਹੈ ਜੀ, ਇਹ ਸਾਢੇ ਅਠਾਈ ਸੌ ਰੁਪਏ ਦਾ ਸੂਟ ਸੇਲ ਹੋਇਆ, ਬਟ ਆਫਟਰ ਡਿਸਕਾਊਂਟ ਇਹ ਤੁਹਾਨੂੰ ਪੱਚੀ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਸਕਦਾ। ਅਗਰ ਤੁਸੀਂ ਇੰਟਰਸਟਡ ਹੋ ਤਾਂ ਸਿਰਫ ਦੋ ਹੀ ਕਲਰ ਅਵੇਲੇਬਲ ਨੇ, ਜਿਸ ਦੇ ਵਿੱਚੋਂ ਕੁਝ ਕੁ ਪੀਸ ਬਚੇ ਆ। ਲੱਕੀ ਕਸਟਮਰ ਇਹਨਾਂ ਦੇ ਆਰਡਰ ਲਗਾ ਸਕਦੇ ਆ। ਇਹ ਪਾਰਟੀ ਵੇਅਰ ਬਹੁਤ ਹੀ ਜ਼ਿਆਦਾ ਪਿਆਰਾ ਕਲਾਸੀ ਸੂਟ ਹੈ। ਹੁਣ ਆਪਾਂ ਇਹਦੇ 'ਚ ਦੂਜਾ ਰੰਗ ਵੀ ਦੇਖ ਲੈਂਦੇ ਹਾਂ। ਇਹ ਹੈ ਇਸ ਦਾ ਪਿਕੌਕ ਸ਼ੇਡ। ਇਹ ਦੇਖੋ ਜੀ, ਡਿਫਰੈਂਟ ਜਿਹਾ ਕਲਰ ਕੰਟਰਾਸਟ ਹੈ ਇਸ ਦਾ, ਬੜਾ ਹੀ ਪਿਆਰਾ। ਇਹ ਵਾਈਟ ਨਹੀਂ ਹੈ, ਇਹ ਬਿਲਕੁਲ ਇਹਨੂੰ ਮਿੱਟੀ ਰੰਗਾ ਜਿਹਾ ਰੰਗ ਵੀ ਨਹੀਂ ਆਪਾਂ ਕਹਿ ਸਕਦੇ, ਇਹ ਬੇਸ ਕਰੀਮੀ ਜਾਂ ਕਰੀਮੀ ਜਿਹਾ ਕਲਰ ਹੈ, ਇਹ ਕਰੀਮ ਵੀ ਨਹੀਂ ਹੈ, ਉਸ ਟਾਈਪ ਦਾ ਨਹੀਂ ਹੈ। ਇਹ ਦੇਖੋ, ਬਸ ਕਰੀਮ ਕਲਰ ਜੇ ਵਰਗਾ ਹੈ, ਥੋੜਾ ਜਿਹਾ ਕੰਬੀਨੇਸ਼ਨ ਜਾਂ ਕਰੀਮ ਦਾ ਤੇ ਬਿਸਕਟੀ ਕਲਰ ਦਾ। ਇਹ ਦੇਖੋ ਜੀ, ਇਸ ਦਾ ਫਰੰਟ, ਇਹ ਦੇਖੋ ਆਰੀ ਵਰਕ ਹੋਇਆ ਵਾ ਇਸ ਦੇ ਉੱਪਰ, ਤੇ ਇਹ ਇਸ ਦੀਆਂ ਨਾਲ ਸਲੀਵਸ ਨੇ, ਇਹ ਬਾਹਾਂ ਨੇ, ਇਹ ਬਾਹਾਂ ਤੇ ਇਹਦੀ ਬੈਕ ਸਾਈਡ ਸੇਮ ਉਹੀ ਡਿਜ਼ਾਈਨ ਰਹੇਗਾ। ਐਕਚੁਅਲੀ ਮੇਰੀ ਥੋੜੀ ਜਿਹੀ ਤਬੀਅਤ ਖਰਾਬ ਹੋ ਗਈ ਹੈ, ਸਿਰ ਦਰਦ ਹੋਣ ਲੱਗ ਗਿਆ, ਕਿਉਂਕਿ ਇੰਨੀ ਭੱਜ ਦੌੜ ਹੈ, ਪਾਰਸਲ ਲਗਾਣੇ, ਬੁਕਿੰਗ ਕਰਾਣੀ, ਕਿਸੇ ਦੇ ਦੁਪੱਟੇ ਡਾਈ ਕਰਵਾਣੇ, ਮਤਲਬ ਪੈਕੇਜਿੰਗ ਦਾ ਸਮਾਨ ਖਤਮ ਹੋ ਗਿਆ ਉਹ ਲੈ ਕੇ ਆਣਾ, ਫਿਰ ਘਰ ਦੇ ਕੰਮ, ਉਸ ਦੇ ਚੱਕਰ 'ਚ ਮਾਈਗ੍ਰੇਨ ਫਿਰ ਤੋਂ ਹੋ ਗਿਆ। ਚਲੋ ਕੰਮ ਵੀ ਜ਼ਰੂਰੀ ਹੈ, ਬੜੀ ਮੁਸ਼ਕਲ ਨਾਲ ਕਾਫੀ ਟਾਈਮ ਬਾਅਦ ਕੰਮ ਫਿਰ ਤੋਂ ਆਪਣਾ ਤੁਹਾਡੀ ਕਿਰਪਾ ਨਾਲ ਸਾਰਿਆਂ ਦੀ ਨਾਲ ਵਧੀਆ ਚੱਲਿਆ। ਤੁਸੀਂ ਸਟਾਕ ਕਲੀਅਰ ਕਰਾਤੇ, thank you ਤੁਹਾਡਾ ਸਾਰਿਆਂ ਦਾ। ਜਿੰਨੀ ਵੀ ਮੇਰੀ YouTube family ਹੈ, ਸਾਰਿਆਂ ਨੇ ਆਪਣਾ ਸਮਰਥਨ ਕੀਤਾ, ਸਪੋਰਟ ਕੀਤੀ ਮੇਰਾ ਸਟਾਕ ਕਲੀਅਰ ਕਰਨ ਦੇ ਵਿੱਚ। ਹਲੋ ਜੀ, ਹੁਣ ਆਪਾਂ ਪਿਕੌਕ ਦੀ ਬਾਟਮ ਤੇ ਦੁਪੱਟਾ ਦੇਖਾਂਗੇ। ਅੱਛਾ, ਬਾਟਮ ਪਿਓਰ ਸਿਲਕ ਦੀ ਹੀ ਆ ਪਿਕੌਕ ਸ਼ੇਡ ਦੇ ਵਿੱਚ, ਤੇ ਹੁਣ ਆਪਾਂ ਇਹਦਾ ਦੁਪੱਟਾ ਦੇਖ ਲੈਂਦੇ ਹਾਂ। ਇੰਨਾ ਜ਼ਿਆਦਾ ਸਿਲਕੀ ਹੈ, ਹੱਥਾਂ ਚੋਂ ਨਿਕਲ ਰਿਹਾ। ਇਹ ਦੇਖੋ ਜੀ, ਵਿਡਥ ਬਹੁਤ ਜ਼ਿਆਦਾ ਚੌੜੀ ਹੈ, ਡੇਢ ਮੀਟਰ ਦੇ ਕਰੀਬ ਵਿਡਥ ਹੈ ਇਸ ਦੀ, ਤੇ ਸੌਰੀ ਸਵਾ ਮੀਟਰ ਦੇ ਕਰੀਬ, ਤੇ ਢਾਈ ਮੀਟਰ ਲੰਬਾ ਇਹ ਦੁਪੱਟਾ ਹੈ। ਬਹੁਤ ਹੀ ਜ਼ਿਆਦਾ ਸੋਹਣਾ ਹੈ। ਸਰਦੀਆਂ ਦੇ ਵਿੱਚ ਪਾਰਟੀ ਵੇਅਰ ਸੂਟ ਹੈ ਇਹ ਪਾਉਣ ਵਾਲਾ, ਬਹੁਤ ਜ਼ਿਆਦਾ ਪਿਆਰਾ ਆਰਟੀਕਲ ਹੈ ਇਹ ਜੀ। ਤੁਸੀਂ ਦੂਸਰਾ ਕਲਰ ਦੇਖਿਆ, ਇਸ ਦੇ ਵਿੱਚ ਦੋ ਕਲਰ ਹੈ। ਤੀਸਰਾ ਜੋ ਬੁੱਕ ਹੋ ਚੁੱਕਿਆ ਇਹ ਬਲੈਕ ਹੈ, ਤੁਹਾਨੂੰ ਮੈਂ ਦਿਖਾ ਦਿੰਨੀ ਆ, ਪਰ ਮੈਨੂੰ ਲੱਗਦਾ ਇਹ ਰਿਪੀਟ ਨਹੀਂ ਹੋ ਪਾਉਣਾ, ਇਹ ਕਿਸੇ ਕਸਟਮਰ ਦੀ ਬੁਕਿੰਗ 'ਚ ਪਿਆ ਹੋਇਆ। ਇਹ ਦੇਖੋ ਜੀ, ਇਹ ਇਸ ਦੇ ਨਾਲ ਬਲੈਕ ਮਸਲੀਨ ਦੀ ਬਾਟਮ ਹੈ, ਇਹ ਇਸ ਦੀ ਸ਼ਰਟ ਹੈ। ਇਹ ਦੇਖੋ, ਇਹ ਇਸ ਦੀਆਂ ਸਲੀਵਸ ਨੇ ਸਾਈਡ ਦੇ ਉੱਪਰ ਇਹ ਵਰਕ ਹੋਇਆ ਵਾ, ਤੇ ਇਸ ਦਾ ਬੈਕ ਸਾਈਡ we same to same digital print. ਤੇ ਇਸ ਦਾ ਦੁਪੱਟਾ ਦੇਖ ਲੈਂਦੇ ਹੁਣ ਆਪਾਂ। ਇਹ ਦੇਖੋ ਜੀ, ਸੇਮ ਉਹੀ ਡਿਜ਼ਾਈਨ, ਬਸ ਰੰਗ ਦਾ ਫਰਕ ਹੈ। ਇਹ ਹੈ ਜੀ ਤੁਹਾਨੂੰ ਆਫਟਰ ਡਿਸਕਾਊਂਟ ਪੱਚੀ ਸੌ ਪੰਜਾਹ ਦਾ, ਇਸ ਲਈ ਕਿਉਂਕਿ ਇਹ ਸਿਰਫ ਦੋ ਪੀਸ ਹੀ ਬਾਕੀ ਨੇ, ਇਸ ਲਈ ਤੁਹਾਨੂੰ ਇਹ ਜਿਹੜਾ ਪੱਚੀ ਸੌ ਪੰਜਾਹ ਦੇ ਵਿੱਚ ਸੂਟ ਮਿਲ ਜਾਣਾ। ਹੁਣ ਆਪਾਂ ਦੇਖਦੇ ਹਾਂ ਜੀ, ਦੋ ਹੋਰ ਆਰਟੀਕਲ ਹੈ ਮੇਰੇ ਕੋਲ।
ਇਹ ਦੇਖੋ ਜੀ, ਹੀਨਾ ਫੈਸ਼ਨ ਦੇ ਇਹ ਦੋ ਸੂਟ ਹੈ, ਪਰਪਲ ਤੇ ਬਲੈਕ। ਸਭ ਤੋਂ ਪਹਿਲਾਂ ਆਪਾਂ ਬਲੈਕ ਸੂਟ ਦੇਖਦੇ ਹਾਂ। ਐਕਚੁਅਲੀ ਇਹ ਸੂਟ ਹੈ ਜਿਹੜੇ, ਇਹ ਪਿਓਰ ਪਸ਼ਮੀਨੇ ਦੇ ਸੂਟ ਹੈ ਜੀ। ਇਹਨਾਂ ਨਾਲ ਤੁਹਾਨੂੰ ਸ਼ਾਲ ਵੀ ਮਿਲਣਗੇ ਪਿਓਰ ਪਸ਼ਮੀਨੇ ਦੇ। ਇਹ ਦੇਖੋ, ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇਖ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਜੀ ਇਸ ਦਾ ਇਹ ਸਾਰਾ ਕਮੀਜ਼ ਹੈ। ਮੈਂ ਤੁਹਾਨੂੰ ਇਸ ਦਾ ਪੈਂਫਲੇਟ ਦਿਖਾਣੀ ਹੈ, ਤੁਹਾਨੂੰ ਦੁਪੱਟਾ ਵੀ ਸਮਝ, ਸੌਰੀ ਸ਼ਾਲ ਦੀ ਵੀ ਸਮਝ ਆ ਜਾਣੀ ਹੈ ਤੇ ਪ੍ਰੋਪਰ ਸੂਟ ਦੀ ਵੀ ਆ ਜਾਣੀ। ਇਹ ਦੇਖੋ, ਇਸ ਦਾ ਨੀਚੇ ਬਾਟਮ ਦੇ ਉੱਪਰ ਵੀ ਇੱਕ ਬਾਰਡਰ ਰਹੇਗਾ ਕੰਮ, ਤੇ ਇਹ ਸ਼ਾਲ ਦੇ ਉੱਪਰ ਵੀ ਸਾਰੇ ਵਰਕ ਡਿਜ਼ਾਈਨ ਜੋ ਵੀ ਹੈ ਡਿਜੀਟਲ ਪ੍ਰਿੰਟ ਇਹ ਰਹੇਗਾ। ਇਹ ਦੇਖੋ ਜੀ, ਇਹ ਹੈ ਇਸ ਦਾ ਸ਼ਾਲ। ਇਹ ਦੇਖੋ, ਇਹ ਇਸ ਦੀ ਬਾਟਮ ਹੈ ਪਲੇਨ, ਤੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਇਹ ਬਾਟਮ ਦੇ ਉੱਪਰ ਜਾਏਗਾ। ਇਹ ਵਾਲਾ ਬਾਟਮ ਦੇ ਉੱਪਰ ਤੁਸੀਂ ਪੌਂਚੇ ਤੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਐਡ ਕਰ ਸਕਦੇ ਹੋ। ਇਸ ਦੇ ਵਿੱਚ ਦੂਸਰਾ ਕਲਰ ਹੈ ਜੋ ਇਹ ਵਾਈਨ ਹੈ। ਤੁਸੀਂ ਡਿਜ਼ਾਈਨ ਦੇਖ ਲਿਆ, ਸੌਰੀ ਇਹ ਵਾਈਨ ਨਹੀਂ ਹੈ, ਇਹ ਬੈਂਗਣੀ ਕਲਰ ਹੈ ਜੀ, ਜਾਮਣੀ ਹੈ। ਦੇਖੋ ਜਾਮਣੀ ਕਲਰ ਹੈ। ਤੇ ਪੈਂਫਲੇਟ ਤੁਸੀਂ ਦੇਖ ਹੀ ਚੁੱਕੇ ਹੋ। ਇਹ ਸੀਗੇ ਜੀ ਅੱਜ ਦੇ ਆਪਣੇ ਕੁਝ ਬਚੇ ਹੋਏ ਆਰਟੀਕਲ। ਤੇ ਮੈਂ ਤੁਹਾਨੂੰ ਇੱਕ ਚੀਜ਼ ਜੋ ਫਰੈਸ਼ ਦੇ ਵਿੱਚ ਆਈ ਹੈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਹੈ। ਕਲਰ ਆਪਾਂ ਫਿਰ ਕਿਸੇ ਵੀਡੀਓ ਦੇ ਵਿੱਚ ਅੱਛੀ ਤਰ੍ਹਾਂ ਪ੍ਰੋਪਰ ਦੇਖ ਲਾਂਗੇ। ਇਸ ਦੇ ਵਿੱਚ ਬਹੁਤ ਸਾਰੇ ਕਲਰ ਹੈ, ਸੋਲਾਂ ਸ਼ੇਡ ਆਏ ਹੋਏ ਹੈ। ਮੈਂ ਤੁਹਾਨੂੰ ਸਿਰਫ ਤੇ ਸਿਰਫ ਪੰਜ ਰੰਗ ਦਿਖਾ ਰਹੀ ਹਾਂ, ਬਾਕੀ ਦੇ ਰੰਗ ਤੁਸੀਂ ਫੋਟੋ ਮੰਗਵਾ ਕੇ ਕਨਫਰਮ ਕਰ ਸਕਦੇ ਹੋ। ਇਹਨਾਂ ਦੇ ਨਾਲ ਸ਼ਾਲ ਵੀ ਹੈ ਜੀ। ਆ ਦੇਖੋ, ਜਿਹੜਾ ਜਿਹੜਾ ਕਲਰ ਤੁਹਾਨੂੰ ਦਿਖਾਈ ਦੇ ਰਿਹਾ, ਬਸ ਤੁਸੀਂ ਸਮਝ ਜਾਣਾ ਕਿ ਇਹ ਸਿਮਿਲਰ ਹੀ ਹੈ। ਦੇਖੋ ਜੋ ਜੋ ਤੁਹਾਨੂੰ ਕਲਰ ਦਿਖਾਈ ਦੇ ਰਿਹਾ ਸਿਮਿਲਰ ਜਿਹਾ ਹੀ ਹੈ ਫੋਟੋ ਦੇ ਅਕੋਰਡਿੰਗ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਇੱਕ ਸੂਟ ਦਾ ਡਿਜ਼ਾਈਨ, ਫਿਰ ਬਾਕੀ ਦੇ ਰੰਗ ਹੈ ਜਿਹੜੇ ਉਹ ਮੈਂ ਤੁਹਾਨੂੰ ਫੋਟੋਜ਼ ਦੇ ਉੱਪਰ ਦਿਖਾ ਦੂੰਗੀ। ਇਹ ਪਸ਼ਮੀਨੇ ਦੇ ਸੂਟ ਨੇ ਜੀ। ਚੈੱਕ ਵਾਲੇ ਕਸਟਮਰ ਡਿਮਾਂਡ ਕਰਦੇ ਆ ਨਾ ਕਈ, ਪਲੇਨ ਚੈੱਕ ਵਾਲੇ ਤੇ ਨਾਲ ਸ਼ਾਲ ਵੀ ਚੈੱਕ ਵਾਲੇ। ਇਹ ਮੈਂ ਤੁਹਾਨੂੰ ਉਹ ਆਰਟੀਕਲ ਦਿਖਾ ਰਹੀ ਹਾਂ ਜੋ ਚੈੱਕ ਦੇ ਵਿੱਚ। ਇਹ ਦੇਖੋ ਜੀ, ਇਹ ਇਸ ਦੀ ਸ਼ਰਟ ਹੈ ਪਿਓਰ ਪਸ਼ਮੀਨੇ ਦੀ। ਇਹ ਇਸ ਦੇ ਨਾਲ ਬਾਟਮ ਰਹੇਗੀ, ਇਹ ਵੀ ਪਸ਼ਮੀਨੇ ਦੇ ਵਿੱਚ ਰਹੇਗੀ। ਹੁਣ ਆਪਾਂ ਇਹਨਾਂ ਦੀ ਰੇਂਜ ਦੀ ਵੀ ਗੱਲ ਕਰਾਂਗੇ। ਇਹ ਇਸ ਦੇ ਨਾਲ ਸ਼ਾਲ ਰਹੇਗਾ। ਸ਼ਾਲ ਦੇਖਦੇ ਹਾਂ ਆਪਾਂ। ਇਹ ਬਿਲਕੁਲ ਫਰੈਸ਼ ਆਰਟੀਕਲ ਆਇਆ ਹੋਇਆ, ਇਸ ਦੇ ਵਿੱਚ ਸੋਲਾਂ ਰੰਗ ਆਏ ਆ। ਪੰਜ ਮੈਂ ਇੱਕ ਵਾਰ ਲੈ ਆਈ ਹਾਂ, ਬਾਕੀ ਦੇ ਸਾਰੇ ਬੁਟੀਕ ਦੇ ਉੱਪਰ ਪਏ ਆ। ਤੁਹਾਨੂੰ ਉਹ ਰੰਗ ਦੇਖਣੇ ਹੋਏ ਤੁਸੀਂ ਤਾਂ ਤੁਸੀਂ ਮੈਨੂੰ WhatsApp ਕਰ ਲਿਓ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਆਪਣੀ ਬੁਕਿੰਗ ਕਰ ਦੇਣਾ। ਇਹ ਦੇਖੋ ਜੀ, ਇਹ ਹੈ ਇਹਨਾਂ ਸੂਟਾਂ ਦੇ ਸ਼ਾਲ, ਇਹ ਹੈ ਚੈੱਕ ਵਾਲਿਆਂ ਦੇ ਸ਼ਾਲ ਜੀ, ਜੋ ਮੈਂ ਤੁਹਾਨੂੰ ਇਹ ਦਿਖਾਇਆ, ਇਹ ਇਹਨਾਂ ਦੇ ਸ਼ਾਲ ਹੈ। ਇਹਨਾਂ ਦੀ ਰੇਂਜ ਰਹਿਣ ਜਾ ਰਹੀ ਹੈ ਜੀ ਸਾਢੇ ਨੌ ਸੌ ਰੁਪਇਆ ਤੇ ਇਸ ਦੀ ਸੱਠ ਰੁਪਏ ਸ਼ਿਪਿੰਗ। ਸ਼ਿਪਿੰਗ ਸਾਰੇ ਸੂਟਾਂ ਦੀ ਅਲੱਗ ਤੋਂ ਲੱਗੇਗੀ ਜੀ। ਬਹੁਤ ਸਾਰੇ ਕਸਟਮਰ ਨਾ ਕਹਿ ਦਿੰਦੇ ਆ ਵੀ ਸ਼ਿਪਿੰਗ ਫ੍ਰੀ ਨਹੀਂ। ਦੇਖੋ ਜੀ, ਉਹ ਆਪਾਂ ਰੇਟ ਫਿਰ ਅਪ ਕਰਕੇ ਦੱਸਣਾ ਪਊਗਾ। ਸ਼ਿਪਿੰਗ ਇਸ ਦੀ ਸੱਠ ਰੁਪਏ ਹੋਊਗੀ। ਜੇ ਮੈਂ ਤੁਹਾਨੂੰ ਉੱਕਾ ਬੁੱਕਾ ਹੀ ਦੱਸ ਦੇਵਾਂ, ਫਿਰ ਮੈਂ ਤੁਹਾਨੂੰ ਤੁਹਾਨੂੰ ਇਹ ਕਹਿ ਦੂੰਗੀ ਕਿ ਇੱਕ ਹਜ਼ਾਰ ਦਸ ਰੁਪਏ ਇਸ ਸੂਟ ਦੀ ਕੀਮਤ ਹੈ। ਸੋ ਮੈਂ ਤੁਹਾਨੂੰ ਉਹੀ ਚੀਜ਼ ਦੱਸਦੀ ਹਾਂ ਜਿਸ ਰੇਟ ਦੇ ਵਿੱਚ ਇਹ ਸੂਟ ਅਸੀਂ ਦੇਣੇ ਆ। ਸਾਢੇ ਨੌ ਸੌ ਇਸ ਸੂਟ ਦੀ ਰੇਟ ਹੈ ਜੀ, ਸੱਠ ਰੁਪਏ ਇਹਨਾਂ ਦੀ ਸ਼ਿਪਿੰਗ ਲੱਗੇਗੀ। ਤੇ ਇਹਨਾਂ ਦੇ ਰੰਗ ਹੈ ਜਿਹੜੇ, ਇੱਕ ਵਾਰੀ ਚੈੱਕ ਕਰ ਲਓ। ਬਾਕੀ ਤੁਹਾਨੂੰ ਮੈਂ ਨਾਲ ਨਾਲ ਫੋਟੋਆਂ ਮੰਗਵਾ ਲਿਓ, ਮੈਂ ਤੁਹਾਨੂੰ ਕਲਰ ਖੋਲ ਕੇ ਪ੍ਰੋਪਰ ਪਾ ਦੂੰਗੀ। ਇਹ ਦੇਖੋ, ਇਹ ਜਿਵੇਂ ਮੈਰੂਨ ਹੈ, ਇਹ ਥੋੜਾ ਬਰਾਊਨ ਹੈ, ਇਹ ਗ੍ਰੇ ਪਿੰਕ ਦਾ ਕੰਟਰਾਸਟ ਹੈ, ਤੇ ਇਹ ਵਾਲਾ ਜਿਹੜਾ ਇਹ ਵਾਈਨ ਦਾ। ਇਹ ਸੀਗੇ ਮੇਬੀ ਅੱਜ ਦੇ। ਤੇ ਇੱਕ ਤੁਹਾਨੂੰ ਹੈਂਡ ਵਰਕ ਦੇ ਵਿੱਚ ਇੱਕ ਹੋਰ ਫੈਂਡੀ ਸਿਲਕ ਦੇ ਉੱਪਰ ਆਰਟੀਕਲ ਨਿਕਲਿਆ ਹੈ ਜੀ ਨੀਚੇ ਤੋਂ, ਇਹ ਮਿਲ ਜਾਣਾ। ਇਹ ਦੇਖ ਲਓ ਤੁਸੀਂ, ਕੁਝ ਇਸ ਤਰ੍ਹਾਂ ਇਸ ਦੇ ਨੀਚੇ ਬਸ ਹੈਂਡ ਵਰਕ ਦਾ ਕੰਮ ਹੈ ਤੇ ਗਾਜਰੀ ਰੰਗ ਦਾ ਸੂਟ ਹੈ ਜੀ ਇਹ। ਇਹ ਸੀਗੀ ਜੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਪਹਿਲਾਂ ਦੀ ਤਰ੍ਹਾਂ ਤੁਸੀਂ ਆਪਣਾ ਪਿਆਰ ਦਿਓਗੇ ਤੇ ਤੁਸੀਂ ਮੇਰੇ ਕੁਆਲਿਟੀ ਦੇ ਉੱਪਰ ਇੱਕ ਵਾਰ ਟਰਸਟ ਕਰਕੇ ਜ਼ਰੂਰ ਆਰਡਰ ਕਰੋਗੇ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਤੁਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਹੋ, ਸਾਰੇ ਰੰਗਾਂ ਦੀਆਂ ਫੋਟੋਜ਼ ਮੰਗਵਾ ਸਕਦੇ ਹੋ, ਸੂਟ ਦੀ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਮਿਲਦੇ ਹਾਂ ਫਿਰ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।